ਦੇ ਨੀ ਕਿਸਾਬ ਨਾਲ ਜਿਹੜੀ ਨਸ਼ਿਆਂ ਦੇ ਖਿਲਾਫ ਚੰਗੀ ਫਰਦਰ ਤੇ ਮਹਿਮ ਚਲਾਈ ਗਈ ਹੈ ਉਹਦੇ ਸਾਡੇ ਸਿੱਕੀ ਸਾਹਿਬ ਸ਼੍ਰੀ ਸੁਪਨ ਚਰਮਾ ਜੀ ਵੱਲੋਂ ਸਾਨੂੰ ਗਾਈਡ ਲਾਈਨ ਤੇ ਸਾਡੇ ਸਪੈਸ਼ਲ ਸਰ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ ਜਿਹਦੇ ਚ ਇਹਨਾਂ ਦੇ ਕੈਪਟਨ ਸਿੰਘ ਨੂੰ ਗ੍ਰਿਫਤਾਰ ਕੀਤਾ ਜਿਹਦੇ ਕੋਲ 3 ਕਿਲੋ 500 ਗ੍ਰਾਮ ਅਫੀਨ ਫੜੀ ਗਈ ਸੀ ਔਰ ਉਹਦੀ ਇੱਕ ਕਾਰ ਕਵਰ ਕੀਤੀ ਆ ਉਸ ਤੋਂ ਬਾਅਦ ਉਹਦੀ ਪੁੱਛਗਿੱਛ ਦੇ ਵਿੱਚ ਸਾਨੂੰ ਮਾਨਸੇਂਗ ਨਾਮ ਦਾ ਜਿਹੜਾ ਬੰਦਾ ਆ ਉਹ ਉਹਦੇ ਇਨਸ਼ਾਫਟ ਆ ਜਿਹਦੇ ਕੋਲ 7 ਕਿਲੋ ਹਫੀਮ ਔਰ 4 ਲੱਖ ਜਿਹੜੀ ਆ ਡਰਗ ਮਨੀ ਫੜੀ ਗਏ ਜਿਹਦੇ ਕੋਲ ਇੱਕ ਤਕਾਰ ਵੀ ਅਸੀਂ ਜਿਹੜੀ ਬ੍ਰੰਮ ਕੀਤੀ ਆ ਸੋ ਜਿਹੜੀ ਫਰਦਰ ਇਨਵੈਸਟੀਗੇਸ਼ਨ ਸਾਡੀ ਆਨ ਸਿਰ ਇਹ ਕਿੱਥੋਂ ਲੈ ਕੇ ਆ ਰਹੇ ਸੀ ਤੇ ਕਿੱਥੇ ਇਹਨਾਂ ਨੇ ਸਪਲਾਈ ਦਿੱਤੇ ਬੇਸਿਕਲੀ ਇਹ ਚਾਰਖਣ ਤੋਂ ਲਿਆ ਕੇ ਪੰਜਾਬ ਦੇ ਅਲੱਗ-ਅਲੱਗ ਪਾਰਟਸ ਦੇ ਵਿੱਚ ਜਿਹੜਾ ਸਪਲਾਈ ਕਰਦੇ ਸੀ ਔਰ ਸਾਨੂੰ ਜਿਹੜੀ ਨਕਰੀ ਤੇ ਇਨਫੋਰਮੇਸ਼ਨ ਮਿਲੀ ਸੀ ਇਹ ਪਡਵਾਰੀ ਟਾਬੇ ਤੋਂ ਕੈਂਟ ਰੋਡ ਤੇ ਆ ਰਹੇ ਸੀ ਉੱਥੇ ਧੁਰ ਘਵਰ ਕੀਤੀ ਗਈ ਹੈ ਜੀ 3 ਕਿਲੋ 500 ਗ੍ਰਾਮ ਫਿਰ ਅਡੀ ਫਦਰ ਇਨਵੈਸਟੀਗੇਸ਼ਨ ਜਿਹੜੀ ਆ 7 ਕਿਲੋ ਆਫੀਮ ਔਰ 4 ਲੱਖ ਜਿਹੜਾ ਡਰਗ ਮਨੀ ਕੈਸ਼ ਔਰ ਇੱਕ ਕਾਰਕਵਰ ਇਹ ਕਿਹੜੀ ਇਹ ਲੈ ਕੇ ਆ ਰਹੇ ਸੀ ਇਹਨੇ ਜਲੰਧਰ ਸਪਲਾਈ ਦੇਣੀ ਸੀ ਜਾਂ ਨੇ ਅੱਗੇ ਲੈ ਕੇ ਇਹ ਲਗਭਗ ਪਾਰਟ ਸੇ ਦਿੰਦੇ ਆ ਜੀ ਕਿਤਾ 3 ਕਿਲੋ 500 ਗ੍ਰਾਮ ਲੈ ਕੇ ਆਇਆ 7 ਕਿਲੋ ਦੇ 3 ਕਿਲੋ 500 ਗ੍ਰਾਮ ਦੇ ਦਿੱਤੀ ਅਲੱਗ-ਅਲੱਗ ਸਤੇ ਉਹ ਸਾਡੀ ਫਦਰ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਔਰ ਜਿੱਥੇ ਬੇਸਿਕਲੀ ਇੱਕ ਗੁਰਦਾਸਪੁਰ ਡਿਸਟ੍ਰਿਕਟ ਨੂੰ ਬਲੋਂਗ ਕਰਦਾ ਦੂਸਰਾ ਮਸਲ ਡਿਸਟ੍ਰਿਕਟ ਨੂੰ ਔਰ ਜਿਹੜੀ ਫੀਮ ਲੈ ਕੇ ਆਉਂਦੇ ਆ ਇਹ ਸਾਰੇ ਉਤੋਂ ਹੀ ਲੈ ਕੇ ਆਉਂਦੇ ਜਿੱਥੋਂ ਚਾਰਪਣ ਤੋਂ ਮਹਿੰਗੀ ਹੁੰਦੀ ਔਰ ਇਹਨਾਂ ਦਾ ਆਪਸ ਚ ਜਾਤਦਾ ਹੈਗਾ ਇੱਕ ਦੂਸਰੇ ਨਾਲ ਇਹ ਫੇਲ ਵਗੈਰਾ ਕਰਦੇ ਆ ਅੱਜ ਪਹਿਲਾਂ ਕੀ ਗੱਲ ਹੀ ਤਾਂ ਐਕਸਪਲਾਈਨ ਕੀਤੀ ਹੈ ਇਹਨਾਂ ਦੇ ਪਹਿਲਾਂ ਇੱਕ ਪਰਚਾ ਦਰਜਾ ਜੀ ਐਸਟੀਫ ਕੋਲੋਂ ਮੀਸੋ ਬਾਈ ਦਾ ਹਾਂਜੀ ਜੀ ਇਹ ਇਕੱਠੇ ਇਹਨਾਂ ਦਾ ਰੀਲ ਦੇ ਵਿੱਚ ਆਪਸ ਚ ਰابطਾ ਹੈ ਇਹਨਾਂ ਦੇ ਪਹਿਲੇ ਮੁਲਕ ਵੀ ਇੱਕ ਏਰੀਆ ਤੇ ਹੋਣ ਕਰਕੇ ਨੌਨ ਸਿਕਰ ਨੇਬਰ ਡਿਸਟ੍ਰਿਕਟ ਦੇ ਰਹਿਣ ਵਾਲੇ ਪਰ ਦੋਨਾਂ ਹੀ ਇਹ ਪੁਰਾਣਾ ਕੰਮ ਕਰਦੇ ਆ ਰਿਹਾ ਜਿਹਨਾਂ ਕੋਲ ਇਹ ਨਹੀਂ ਵੱਡੀ ਕੰਪਨੀ ਹੋਰ ਵੀ ਇਹਨਾਂ ਦੇ ਨਾਲ ਹੋਣਗੇ ਜਾਂ ਦੋ ਜਣੇ ਸੱਜੇ ਸਾਡੀ ਇਨਵੈਸਟੀਗੇਸ਼ਨ ਚੱਲਦੀ ਹੈ ਜੀ ਜੋ ਵੀ ਇਨਵੈਸਟੀਗੇਸ਼ਨ ਦੇ ਵਿੱਚ ਇਹਨਾਂ ਦੇ ਨਾਲ ਇਨਵੋਲ ਹੋਏਗਾ ਉਹ ਨੋਮਿਨੇਟ ਹੁੰਦਾ ਹੈ ਇਹਨਾਂ ਦੀ ਇਹਨਾਂ ਦੀ ਫੈਮਿਲੀ ਬੈਕਗ੍ਰਾਉਂਡ ਫੈਮਿਲੀ ਦਾ ਬੜੀ ਕਰਵਾ ਰਹੇ ਪਰਵਾਹ ਨਹੀਂ ਕਰ ਸਰ ਅਤੇ ਹਾਂਜੀ ਔਰ ਇਹ ਜਿਹੜੇ ਬੁੰਡੇ ਨੇ ਇਹ ਇਸ ਡਰਗ ਦੇ ਕੰਮ ਚ ਪੈ ਗਏ